ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਕਈ ਦਿਨਾਂ ਤੋਂ ਹਲਕਾ ਹਲਕਾ ਮੀਂਹ ਪੈ ਰਿਹਾ ਹੈ। ਇਸ ਵੀਡੀਓ ਵਿੱਚ ਅੱਜ 3 ਮਾਰਚ 2025 ਨੂੰ ਸ਼ਾਮ 4 ਵਜੇ ਦੀ ਸਤਲੁਜ ਦਰਿਆ ਵਿੱਚ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਜੋ ਨਹਿਰ ਸਰਹਿੰਦ ਵਾਲੀ ਸਾਈਡ, ਰੋਪੜ ਸਾਈਡ ਤੇ ਛੋਟੇ 11-12 ਗੇਟ ਆ, ਉਹ ਬੰਦ ਪਏ ਨੇ। ਆਮ ਤੌਰ ਤੇ ਪਹਿਲੇ ਵੀ ਬੰਦ ਹੀ ਹੁੰਦੇ ਨੇ। ਇਹ ਦੇਖ ਸਕਦੇ ਹੋ, ਪਾਣੀ ਕੰਟਰੋਲ ਕੀਤਾ ਹੋਇਆ, ਰੋਕਿਆ ਹੋਇਆ ਪਾਣੀ ਸਤਲੁਜ ਦਰਿਆ ਰੋਪੜ ਹੈੱਡ ਵਰਕਸ ਤੇ। ਇਹ ਦੇਖੋ, ਇਹ ਛੋਟੇ ਗੇਟ ਜੋ ਆਮ ਤੌਰ ਤੇ ਬੰਦ ਹੁੰਦੇ ਨੇ, ਅੱਜ ਵੀ ਬੰਦ ਨੇ। ਲੀਕੇਜ ਦਾ ਪਾਣੀ ਜਾ ਰਿਹਾ ਅੱਗੇ। ਇਹ ਆ ਜੀ ਰੋਪੜ ਵਾਲੀ ਸਾਈਡ ਤੇ ਛੋਟੇ ਗੇਟ। ਇਹ ਜੋ ਬਲਾਚੌਰ ਵਾਲੀ ਸਾਈਡ ਦੇ ਛੋਟੇ ਚਾਰ ਗੇਟ ਨੇ, ਉਹ ਵੀ ਦੇਖ ਸਕਦੇ ਹੋ ਤੁਸੀਂ, ਬੰਦ ਪਏ ਨੇ। ਗੇਟਾਂ ਦੇ ਦੇਖੋ ਬਰਾਬਰ ਪਾਣੀ ਹੋਇਆ ਪਿਆ, 1-2 ਇੰਚੀ ਡਾਊਨ ਆ। ਇਹ ਅੱਗੇ ਜਿੱਧਰ ਨੂੰ ਪਾਣੀ ਜਾਂਦਾ, ਛੱਡਣਾ ਹੁੰਦਾ, ਉਧਰ ਦੀ ਇਹ ਪੋਜੀਸ਼ਨ ਆ। ਨੀਵੀਂ ਜਗ੍ਹਾ ਤੇ ਪਾਣੀ ਹੈ। ਸਾਹਮਣੇ ਦੇਖੋ ਘਾਹ ਫੂਸ ਵੀ ਉੱਗਿਆ ਹੋਇਆ, ਜਿੱਥੇ ਉੱਚੀ ਜਗ੍ਹਾ ਸੁੱਕਾ ਪਿਆ, ਨੀਵੀਂ ਜਗ੍ਹਾ ਤੇ ਪਾਣੀ ਹੈ। ਇਹ ਦੇਖੋ, ਇੱਧਰ ਗੇਟ ਬੰਦ ਪਏ ਨੇ। ਹਲਕਾ ਹਲਕਾ ਮੀਂਹ ਅੱਜ ਵੀ ਪੈ ਰਿਹਾ, ਤੁਸੀਂ ਦੇਖ ਸਕਦੇ ਹੋ। ਇੱਧਰ ਇਹ ਗੇਟ ਬੰਦ ਨੇ। ਆਹ ਦੇਖੋ, ਇੱਕ ਗੇਟ ਖੁੱਲ੍ਹਾ ਇੱਥੇ, ਇਹ ਇੱਕ ਗੇਟ ਖੋਲ੍ਹਿਆ ਹੋਇਆ ਵੱਡੇ ਗੇਟਾਂ ਚੋਂ। ਸਾਹਮਣੇ ਤੁਸੀਂ ਪਾਣੀ ਦੀ ਸਥਿਤੀ ਸਤਲੁਜ ਦਰਿਆ ਦੀ ਦੇਖ ਸਕਦੇ ਹੋ, ਜੋ ਅੱਗੇ ਪਾਣੀ ਜਾ ਰਿਹਾ ਰੋਪੜ ਹੈੱਡ ਵਰਕਸ ਤੋਂ। ਇੱਧਰ ਇੱਕ ਗੇਟ ਖੋਲ੍ਹਿਆ, ਅੱਗੇ ਜਾ ਕੇ ਮੈਂ ਦਿਖਾਉਣਾ ਜੇ ਕੋਈ ਗੇਟ ਖੁੱਲ੍ਹਾ ਹੋਇਆ ਤਾਂ। ਇਹ ਤੁਸੀਂ ਦੇਖ ਸਕਦੇ ਹੋ, ਆਹ ਗੇਟ ਖੁੱਲ੍ਹਾ ਆ। ਇਸ ਤੋਂ ਅੱਗੇ ਦੂਸਰੀ ਸਾਈਡ ਤੇ ਵੀ ਦੇਖੋ, ਟੋਟਲੀ ਗੇਟ ਬੰਦ ਪਏ ਨੇ, ਦਿਖ ਰਹੇ ਨੇ। ਦੇਖੋ, ਅੱਗੇ ਟੋਟਲ ਗੇਟ ਬੰਦ ਪਏ ਨੇ। ਅੱਗੇ ਜਾ ਕੇ ਮੈਂ ਦਿਖਾ ਰਿਹਾ, ਇਹ ਮੈਂ ਹੁਣ ਕਾਫੀ ਅੱਗੇ ਆ ਗਿਆ। ਇਹ ਦੇਖੋ, ਇੱਥੇ ਇੱਕ ਗੇਟ ਹੋਰ ਖੁੱਲ੍ਹਾ ਇੱਥੇ। ਇਹ ਦੇਖ ਸਕਦੇ ਹੋ ਤੁਸੀਂ, ਗੁਰਦੁਆਰਾ ਵਾਲੀ ਸਾਈਡ ਤੇ ਇੱਕ ਵੱਡਾ ਗੇਟ ਹੋਰ ਖੁੱਲ੍ਹਾ ਸਤਲੁਜ ਦਰਿਆ ਰੋਪੜ ਹੈੱਡ ਵਰਕਸ ਤੋਂ, ਜੋ ਅੱਗੇ ਛੱਡਿਆ ਗਿਆ ਪਾਣੀ, ਕਿਉਂਕਿ ਇੱਥੇ ਪਾਣੀ ਕੰਟਰੋਲ ਕਰਕੇ ਨਹਿਰ ਸਰਹਿੰਦ ਔਰ ਨਹਿਰ ਬਲਾਚੌਰ ਨੂੰ ਸਪਲਾਈ ਦੇਣੀ ਹੁੰਦੀ ਆ, ਜਿਹਦੀ ਵਜ੍ਹਾ ਨਾਲ ਗੇਟ ਬੰਦ ਰੱਖਣੇ ਪੈਂਦੇ ਨੇ, ਪਾਣੀ ਕੰਟਰੋਲ ਕਰਨਾ ਪੈਂਦਾ। ਇਹ ਦੇਖੋ, ਬਾਕੀ ਟੋਟਲ ਗੇਟ ਬੰਦ ਪਏ ਨੇ ਸਾਰੇ। ਇਹ ਆ ਜੀ ਨਹਿਰ ਬਲਾਚੌਰ ਦੇ ਗੇਟ। ਇਹ ਦੋ ਗੇਟ ਨੇ, ਇਹ ਦੋਵੇਂ ਗੇਟ ਬੰਦ ਪਏ ਨੇ, ਦੇਖ ਸਕਦੇ ਹੋ ਤੁਸੀਂ। ਇਹ ਜਿੱਧਰ ਨੂੰ ਨਹਿਰ ਬਲਾਚੌਰ ਦਾ ਪਾਣੀ ਜਾਂਦਾ, ਦੇਖੋ ਬਿਲਕੁਲ ਬੰਦ ਆ, ਅੱਗੇ ਸੁੱਕਾ ਪਿਆ। ਲੀਕੇਜ ਦਾ ਥੋੜ੍ਹਾ ਬਹੁਤਾ ਜੋ ਪਾਣੀ ਆ, ਉਹ ਹੀ ਨਹਿਰ 'ਚ ਜਾ ਰਿਹਾ। ਇਹ ਹੈ ਜੀ ਨਹਿਰ ਬਲਾਚੌਰ। ਇਹ ਤੁਸੀਂ ਦੇਖ ਸਕਦੇ ਹੋ ਅੱਜ ਦੀ ਤਾਜ਼ਾ ਸਥਿਤੀ। ਇਹ ਸਰਹੰਦ ਨਹਿਰ ਦੇ ਗੇਟ ਨੇ, ਇੱਥੋਂ ਸਰਹੰਦ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ। ਗੇਟ ਤੁਸੀਂ ਦੇਖ ਸਕਦੇ ਹੋ।
ਇਹ ਹੈ ਜੀ, ਇਹ ਪਾਣੀ ਛੱਡਿਆ ਹੋਇਆ। ਇਹ ਮੈਂ ਪੁਲ ਦੇ ਉੱਪਰੋਂ ਤੁਹਾਨੂੰ ਦਿਖਾ ਰਿਹਾ ਪੋਜੀਸ਼ਨ ਤਾਜ਼ਾ ਅੱਜ ਦੀ, ਜੋ ਸਰਹਿੰਦ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ। ਦੇਖੋ, ਪਹਿਲੇ ਤੇ ਪਾਣੀ ਦਾ ਲੈਵਲ ਕਾਫੀ ਉੱਚਾ ਹੁੰਦਾ ਸੀ, ਅੱਜ ਪਾਣੀ ਘੱਟ ਛੱਡਿਆ ਹੋਇਆ, ਵਿੱਚ ਗੇਟ ਬੰਦ ਵੀ ਨੇ। ਇਹ ਟੋਟਲ 13 ਗੇਟ ਨੇ, 13 ਗੇਟਾਂ ਦੇ ਵਿੱਚੋਂ 6 ਗੇਟ ਬੰਦ ਪਏ ਨੇ। ਇਹ ਤੁਸੀਂ ਦੇਖ ਸਕਦੇ ਹੋ ਤਾਜ਼ਾ ਸਥਿਤੀ, ਮੈਂ ਸਾਹਮਣੇ ਜਾ ਕੇ ਵੀ ਦਿਖਾਊਂਗਾ। ਇਹ ਦੇਖੋ, ਇਹ ਗੇਟ ਅੱਗੇ ਬੰਦ ਆ, ਉਸ ਤੋਂ ਅੱਗੇ ਫਿਰ ਦੋ ਗੇਟ ਬੰਦ ਨੇ। ਇਹ ਮੈਂ ਕਾਫੀ ਅੱਗੇ ਜਾ ਕੇ ਦਿਖਾ ਰਿਹਾ, ਜ਼ੂਮ ਕਰਕੇ ਦਿਖਾਉਣਾ। ਇਹ ਦੇਖੋ, ਜ਼ੂਮ ਕਰਕੇ ਦਿਖਾ ਰਿਹਾ। ਇਹ ਹੈ ਪਾਣੀ ਦੀ ਸਥਿਤੀ, 6 ਗੇਟ ਬੰਦ ਪਏ ਨੇ 13 ਦੇ ਵਿੱਚੋਂ। ਪਾਣੀ ਪਹਿਲੇ ਦੇ ਮੁਕਾਬਲੇ ਬਹੁਤ ਘੱਟ ਛੱਡਿਆ ਹੋਇਆ ਇੱਥੇ ਵੀ, ਕਿਉਂਕਿ ਅੱਜ ਕੱਲ੍ਹ ਕੰਜੰਪਸ਼ਨ ਬਹੁਤ ਘੱਟ ਹੁੰਦੀ ਆ। ਗਰਮੀਆਂ ਨੂੰ ਤੇ ਝੋਨਿਆਂ ਨੂੰ ਪਾਣੀ ਦੀ ਜ਼ਰੂਰਤ ਜ਼ਿਆਦਾ ਹੁੰਦੀ ਹੈ, ਜਿਹਦੀ ਵਜ੍ਹਾ ਨਾਲ ਪਾਣੀ ਭਾਰੀ ਮਾਤਰਾ 'ਚ ਛੱਡਣਾ ਪੈਂਦਾ। ਇਹਦੇ ਕੰਢੇ ਵੀ ਦੇਖੋ, ਪਹਿਲੇ ਜੋ ਕੱਚੇ ਹੁੰਦੇ ਸੀ ਸਰਹਿੰਦ ਨਹਿਰ ਦੇ, ਇਹ ਇੱਥੋਂ ਪੱਕੇ ਕਰ ਦਿੱਤੇ ਗਏ ਨੇ। ਇਹ ਆ ਜੀ ਨਹਿਰ ਸਰਹਿੰਦ ਦਾ ਜੋ ਪਾਣੀ ਜਾ ਰਿਹਾ, ਅੱਜ 1 ਮਾਰਚ 2025 ਸ਼ਾਮ ਨੂੰ 4 ਵਜੇ ਦੀ ਤਾਜ਼ਾ ਸਥਿਤੀ। ਇਹ ਦੇਖੋ, ਹੈੱਡ ਵਰਕ ਇੱਥੇ ਪਾਣੀ ਰੋਕਿਆ ਹੋਇਆ, ਗੇਟਾਂ ਤੋਂ ਦੇਖੋ 2-3 ਇੰਚੀ ਡਾਊਨ ਆ। ਇਹ ਗੇਟ ਦੇਖ ਸਕਦੇ ਹੋ ਤੁਸੀਂ ਮੇਨ ਇਹਦੇ ਰੋਪੜ ਹੈੱਡ ਵਰਕ ਇੱਥੇ ਸਤਲੁਜ ਦਰਿਆ ਦੇ। ਇਹ ਆ ਜੀ ਪਾਣੀ ਦੀ ਅੱਜ 1 ਮਾਰਚ 2025 ਸ਼ਾਮ 4 ਵਜੇ ਦੀ ਸਤਲੁਜ ਦਰਿਆ ਵਿੱਚ ਪਾਣੀ ਦੀ ਤਾਜ਼ਾ ਸਥਿਤੀ। ਦੇਖੋ, ਪਾਣੀ ਕੰਟਰੋਲ ਕਰਕੇ ਰੱਖਿਆ ਹੋਇਆ, ਕਿਉਂਕਿ 2-3 ਦਿਨ ਤੋਂ ਹਲਕਾ ਹਲਕਾ ਮੀਂਹ ਪੈ ਰਿਹਾ, ਜਿਹਦੀ ਵਜ੍ਹਾ ਨਾਲ ਕੁਝ ਨਦੀਆਂ ਨਾਲਿਆਂ ਦਾ ਪਾਣੀ ਘੁਲ ਕੇ ਇਹਦੇ ਵਿੱਚ ਆਉਂਦਾ ਔਰ ਮਿੱਟੀ ਵੀ ਘੁਲ ਕੇ ਆਉਂਦੀ ਹੈ। ਪਾਣੀ ਦਾ ਰੰਗ ਵੀ ਗੰਧਲਾ ਹੋਇਆ ਪਿਆ ਪਹਿਲੇ ਦੇ ਮੁਕਾਬਲੇ। ਦੇਖੋ, ਘਸਮੈਲਾ ਹੋਇਆ, ਮਿੱਟੀ ਰੰਗਾ ਰੰਗ ਹੋਇਆ ਪਿਆ, ਕਿਉਂਕਿ ਉੱਪਰੋਂ ਘੁਲ ਕੇ ਤੇ ਛੋਟੀਆਂ ਛੋਟੀਆਂ ਨਦੀਆਂ ਨਾਲਿਆਂ ਦਾ ਪਾਣੀ ਸਤਲੁਜ ਦਰਿਆ ਦੇ ਵਿੱਚ ਮਿਲ ਜਾਂਦਾ। ਸਿਰਸਾ ਨਦੀ ਦਾ ਪਾਣੀ ਵੀ ਸਤਲੁਜ ਦੇ ਵਿੱਚ ਹੀ ਮਿਲਦਾ। ਸੋ ਮਿੱਟੀ ਘੁਲ ਕੇ ਆ ਜਾਂਦੀ ਹੈ, ਜਿਹਦੀ ਵਜ੍ਹਾ ਨਾਲ ਪਾਣੀ ਦਾ ਰੰਗ ਵੀ ਦੇਖੋ ਘਸਮੈਲਾ ਹੋਇਆ ਪਿਆ। ਇਹ ਤੁਸੀਂ ਦੇਖ ਰਹੇ ਹੋ 1 ਮਾਰਚ 2025 ਸ਼ਾਮ ਦੇ 4 ਵਜੇ ਦੀ ਸਤਲੁਜ ਦਰਿਆ ਦੀ ਰੋਪੜ ਹੈੱਡ ਵਰਕਸ ਤੋਂ ਪਾਣੀ ਦੀ ਤਾਜ਼ਾ ਸਥਿਤੀ। ਇਹ ਦੇਖੋ ਜੀ, ਪਾਣੀ ਕੰਟਰੋਲ ਕਰਕੇ ਰੱਖਿਆ ਹੈ, ਜੋ ਕਿ ਨਹਿਰ ਸਰਹਿੰਦ ਉਹ ਨਹਿਰ ਬਲਾਚੌਰ ਨੂੰ ਲੋੜ ਅਨੁਸਾਰ ਛੱਡਣਾ ਹੁੰਦਾ। ਇਹ ਦੇਖ ਰਹੇ ਹੋ ਤੁਸੀਂ, ਇਹ ਤੁਹਾਨੂੰ ਦਿਖਾਇਆ ਜੀ ਅੱਜ ਸ਼ਾਮ 4 ਵਜੇ ਤੱਕ ਸਤਲੁਜ ਦਰਿਆ ਵਿੱਚ ਪਾਣੀ ਦਾ ਹਾਲ। ਸਭ ਦਾ ਧੰਨਵਾਦ।